ਆਸਾ ਮਹੱਲਾ ਤੀਜਾ। ਮਨਮੁਖ ਝੂਠੋ ਝੂਠ ਕਮਾਵੈ,
ਮਨੁੱਖ ਲੋਕ ਜਿਹੜੇ ਹਨ ਉਹਨਾਂ ਦੇ ਮਨ ਦੇ ਵਿੱਚ ਝੂਠ ਆਦਿਕ ਵਿਕਾਰ ਵਸਦੇ ਹੈ, ਇਸ ਕਰਕੇ ਉਹ ਝੂਠ ਦੀ ਕਮਾਈ ਕਰਦੇ ਹਨ।
ਖਸਮੈ ਕਾ ਮਹਿਲ ਕਦੇ ਨਾ ਪਾਵੈ।
ਵਾਹਿਗੁਰੂ ਮਾਲਕ ਦਾ ਜਿਹੜਾ ਮਹੱਲ ਸਰੂਪ ਰੂਪ ਹੈ, ਸਤ ਸਰੂਪ ਮਹੱਲ ਟਿਕਾਣਾ, ਉਹ ਕਦੇ ਵੀ ਨਹੀਂ ਪਾ ਸਕਦੇ, ਟਿਕਦੇ ਨਹੀਂ ਉਹਨਾਂ ਦੇ ਮਨ।
ਦੂਜੈ ਲੱਗੀ ਭਰਮ ਭੁਲਾਵੈ।
ਉਹਨਾਂ ਦੀ ਬਿਰਤੀ ਦੁਐਤ ਵਿੱਚ ਲੱਗੀ ਹੋਈ ਦੇਵਤੇ ਅਤੇ ਉਪਾਸਨਾ 'ਚ, ਇਸ ਕਰਕੇ ਭਰਮ 'ਚ ਭੁੱਲਣ 'ਚ ਆ ਰਹੇ ਹਨ।
ਮਮਤਾ ਬਾਧਾ ਆਵੈ ਜਾਵੈ,
ਪਦਾਰਥਾਂ ਦੀ ਮੇਰ ਵਿੱਚ ਬੱਝੇ ਹੋਏ ਹੈ, ਇਸ ਕਰਕੇ ਆਉਂਦੇ ਜਾਂਦੇ ਜਿਉਂਦੇ ਮਰਦੇ ਰਹਿੰਦੇ ਹਨ।
ਦੁਹਾਗਣੀ ਕਾਮਨ ਦੇਖ ਸੀਗਾਰ।
ਜਿਸ ਪ੍ਰਕਾਰ ਦੁਹਾਗਣੀ ਜਿਹੜੀ ਛੁੱਟੜ ਹੁੰਦੀ ਹੈ, ਉਹ ਕਾਮਨ ਪਤੀ ਦੀ ਚਾਹਵਾਨ ਇਸਤਰੀ ਨੂੰ ਵੇਖ ਕੇ ਸ਼ਿੰਗਾਰ ਕਰ ਲੈਂਦੀ ਹੈ।
ਪੁੱਤਰ ਕਲਤ ਧਨ ਮਾਇਆ ਚਿਤ ਲਾਏ।
ਇਸੇ ਪ੍ਰਕਾਰ ਦੁਹਾਗਣੀ ਛੁੱਟੜ ਜਿਹੜੇ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾਇਆ ਨਹੀਂ, ਗੁਰਾਂ ਦਾ ਉਪਦੇਸ਼ ਤਾਂ ਲੈ ਲਿਆ ਪਰ ਕਮਾਇਆ ਨਹੀਂ, ਛੁੱਟੜ ਇਸਤਰੀ ਦੀ ਨਹੀਂ ਆਈ ਹੈ। ਕਾਮਣ ਜੋ ਜਗਿਆਸੂ ਨੂੰ ਪਰਮੇਸ਼ਰ ਦੇ ਚਾਹਵਾਨ ਹੈ, ਉਹਨਾਂ ਨੂੰ ਵੇਖ ਕੇ ਉਹ ਵੀ ਸਾਧਨ ਕਰਨ ਲੱਗ ਜਾਂਦੇ ਆ, ਵਿਰਾਗ ਵਿਵੇਕ ਆਦਿਕ ਇਹ ਸ਼ਿੰਗਾਰ ਕਰਦੇ ਆ ਉਹਦੇ ਜਾਣੇ, ਪਰ ਉਹਨਾਂ ਦਾ ਚਿੱਤ ਵਾਹਿਗੁਰੂ 'ਚ ਨਹੀਂ ਜੁੜਿਆ ਹੁੰਦਾ, ਉਹ ਇਸ ਪ੍ਰਕਾਰ ਦੇ ਹੁੰਦੇ ਹਨ।
ਪੁੱਤਰ ਕਲਤ ਧਨ, ਪੁੱਤਰ ਕਲਤ ਧਨ ਮਾਇਆ ਚਿਤ ਲਾਏ।
ਉਹ ਮੇਰਾ ਇਹ ਪੁੱਤਰ ਹੈ, ਮੇਰੀ ਕਲੱਤਰ ਇਸਤਰੀ ਹੈ, ਮੇਰੀ ਨੂੰਹ ਹੈ, ਮੇਰਾ ਧਨ ਰੋਕੜੀ, ਮਾਇਆ ਛੱਡ ਰੂਪ 'ਚ ਇਹਨਾਂ ਪਦਾਰਥਾਂ ਚਿੱਤ ਲਾਉਂਦੇ ਆ।
ਝੂਠ ਮੋਹ ਪਾਖੰਡ ਵਿਕਾਰ।
ਇਸ ਕਰਕੇ ਝੂਠ ਬੋਲਦੇ ਐ, ਮੋਹ ਕਰਦੇ ਐ, ਪਖੰਡ ਕਰਦੇ ਐ, ਵਿਕਾਰ ਖੋਟੇ ਕਾਰਾਂ ਨੂੰ ਕਰਦੇ ਹਨ।
ਰਹਾਉ ਸਦਾ ਸੁਹਾਗਣ ਜੋ ਪ੍ਰਭ ਭਾਵੈ,
ਜਿਹੜੀ ਵਾਹਿਗੁਰੂ ਨੂੰ ਭਾ ਜਾਂਦੀ ਹੈ, ਪਰਮੇਸ਼ਰ ਨੂੰ ਭਗਤ, ਉਹ ਸਦਾ ਸੁਹਾਗਵੰਤੀਆਂ ਪਤੀਵਰਤ ਇਸਤਰੀਆਂ ਦੀ ਨਿਆਈ ਹਨ।
ਗੁਰ ਸਬਦੀ ਸੀਗਾਰ ਬਣਾਵੈ।
ਜਿਹੜਾ ਗੁਰਾਂ ਦੇ ਸ਼ਬਦ ਦੀ ਕਮਾਈ ਕਰਨੀ ਹੈ, ਉਹ ਸ਼ਿੰਗਾਰ ਕਰਦੇ ਹਨ, ਪਖੰਡ ਦੇ ਸ਼ਿੰਗਾਰ ਨਹੀਂ ਕਰਦੇ। ਆਂਖਨ ਭੀਤਰ ਤੇਲ ਕੋ ਡਾਰ, ਇਹ ਜਿਹੇ ਸ਼ਿੰਗਾਰ ਨਹੀਂ ਕਰਦੇ, ਸ਼ਬਦ ਦੀ ਕਮਾਈ ਕਰਨ ਨੂੰ ਸ਼ਿੰਗਾਰ ਬਣਾਉਂਦੇ ਹਨ।
ਸੇਜ ਸੁਖਾਲੀ ਅਨਦਿਨ ਹਰ ਰਾਵੈ,
ਉਹਨਾਂ ਦੀ ਸੇਜ ਅੰਤःਕਰਨ ਸੁਖ ਵਾਲੀ ਹੈ, ਸਰਧਾ ਆਦਿਕ ਸ਼ਾਂਤੀ ਆਦਿ ਗੁਣਾਂ ਦੇ ਸਹਿਤ ਹੈ ਤੇ ਰਾਤ ਨੇ ਮਹਾਰਾਜ ਦੇ ਆਨੰਦ ਨੂੰ ਮਾਣਦੇ ਹਨ ਹਰੀ ਦੇ ਨੂੰ।
ਮਿਲ ਪ੍ਰੀਤਮ ਸਦਾ ਸੁਖ ਪਾਵੈ।
ਪ੍ਰੀਤਮ ਅਕਾਲ ਪੁਰਖ ਨਾਲ ਮਿਲ ਕਰਕੇ ਜੋ ਪਰਮ ਪ੍ਰੇਮ ਦਾ ਆਸਪਦ ਹੈ, ਸਦਾ ਸੁਖ ਜੋ ਕਦੇ ਨਾਸ ਨਾ ਹੋਵੇ, ਅਬਿਨਾਸੀ ਸੁਖ ਨੂੰ ਪਾਉਂਦੇ ਹਨ।
ਸਾ ਸੁਹਾਗਣ ਸਾਚੀ ਜਿਸ ਸਾਚ ਪਿਆਰ,
ਹੇ ਭਾਈ, ਉਹ ਸੁਹਾਗਵੰਤੀ ਗਿਆਨਵਾਨ ਹੈ, ਮਹਾਤਮਾ ਸਖੀ, ਜਿਹਦਾ ਸੱਚ ਸਰੂਪ ਦੇ ਵਿੱਚ ਪਿਆਰ ਹੈ।
ਆਪਣਾ ਪਿਰ ਰਾਖੈ ਸਦਾ ਉਰ ਧਾਰ।
ਸੁਹਾਗਣੀ ਉਹ ਹੀ ਨੇ ਜਿਹੜੀ ਆਪਣੀ ਪਤੇ ਨੂੰ ਸਦਾ ਦਿਲ 'ਚ ਵਸਾ ਕੇ ਰੱਖਦੀ ਹੈ, ਹੋਰਨਾਂ ਵੱਲ ਨਿਗਾਹ ਨਹੀਂ ਕਰਦੀ। ਇਸੇ ਪ੍ਰਕਾਰ ਆਪਣਾ ਪਿਰ ਵਾਹਿਗੁਰੂ ਹੈ, ਸੰਤ ਭਗਤ ਉਸ ਨੂੰ ਰੱਖਦੇ ਆ ਸਦਾ ਹਿਰਦੇ 'ਚ ਵਸਾ ਕੇ, ਕਦੇ ਦੇਵੀ ਦੇਵਤਿਆਂ ਦੀ ਉਪਾਸਨਾ ਨਾਲ ਨਿਗਾਹ ਹੀ ਨਹੀਂ ਕਰਦੇ।
ਨੇੜੈ ਵੇਖੈ ਸਦਾ ਹਦੂਰ।
ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਹਰ ਵਕਤ ਹਜ਼ੂਰੀ 'ਚ ਰਹਿੰਦਾ ਹੈ, ਉਹ ਹਰ ਵਕਤ ਵਾਹਿਗੁਰੂ ਨੂੰ ਨੇੜੇ ਵੇਖਦੇ ਹੈ, ਕਦੇ ਦੂਰ ਨਹੀਂ। ਉਹ ਜਾਣਦੇ ਪਰਮੇਸ਼ਰ ਨੂੰ ਅੰਗ ਸੰਗ ਸਮਝਦੇ ਹਨ।
ਮੇਰਾ ਪ੍ਰਭ ਸਰਬ ਰਹਿਆ ਭਰਪੂਰ।
ਉਹ ਜਾਣਦੇ ਕਿ ਮੇਰਾ ਵਾਹਿਗੁਰੂ ਸਮਰੱਥ ਸਾਰਿਆਂ ਥਾਂ 'ਚ ਵਿਆਪਕ ਹੋ ਰਿਹਾ, ਲਵਾ ਲਵ ਭਰ ਰਿਹਾ ਹੈ।
ਆਗੈ ਜਾਤ ਰੂਪ ਨਾ ਜਾਏ।
ਅੱਗੇ ਜਦੋਂ ਪਰਲੋਕ 'ਚ ਜਾਣਾ ਭਾਈ, ਜਾਤ ਨਹੀਂ ਜਾਣੀ ਕਿਸੇ ਦੀ, ਕਿਸੇ ਦਾ ਰੂਪ ਨਹੀਂ ਜਾਣਾ, ਇੱਥੇ ਹੀ ਰਹਿ ਜਾਣੇ ਹੈ। ਕਹਿ ਕਬੀਰ ਸੁਨੋ ਰੇ ਗੁਣੀਆਂ, ਬਿਨਸੇ ਕੋ ਰੂਪ ਦੇਖੇ ਸਭ ਦੁਨੀਆ। ਸਾਰੀ ਦੁਨੀਆ ਵੇਖਦੀ ਤੋਂ ਸਾਰਿਆਂ ਦਾ ਆਕਾਰ ਨਾਸ ਹੋ ਜਾਏਗਾ, ਕਿਸੇ ਦਾ ਕੋਈ ਰੂਪ ਨਾਲ ਨਹੀਂ ਜਾਣਾ। ਸੂਰਤ ਦੇਖਣਾ ਭੂਲ ਗਵਾਰਾ, ਮਿਥਨ ਮੁਹਾਰਾ ਝੂਠ ਸਾਰਾ। ਇਸੇ ਪ੍ਰਕਾਰ
ਆਗੈ ਜਾਤ ਰੂਪ ਨਾ ਜਾਏ।
ਅੱਗੇ ਜਿਹੜੀ ਜਾਤ ਪਾਤ ਆਦਿਕ ਮੰਨੀ ਹੈ ਤੇ ਰੂਪ ਆਕਾਰ ਚੰਗੇ ਮੰਨੇ ਹੈ, ਇਹ ਨਹੀਂ ਜਾਣੇ। ਸਰੀਰ ਦੀ ਸੁੰਦਰਤਾ ਵੀ ਨਾਲ ਨਹੀਂ ਜਾਣੀ, ਇੱਥੇ ਹੀ ਮੁੱਕ ਜਾਣੀ ਹੈ। ਅਤੇ ਜਾਤ ਆਦਿਕਾਂ ਦਾ ਮਾਨ ਵੀ ਅੱਗੇ ਜਾਤ ਨਾਲ ਜ਼ੋਰ ਹੈ, ਅੱਗੇ ਜੀਵ ਨਾ ਵੇ।
ਤੇਹਾ ਹੋਵੈ ਜਿਹੇ ਕਰਮ ਕਮਾਏ।
ਜੇ ਜੀ ਭਾਈ ਕਮਾਈ ਕਰੇਗਾ, ਉਹ ਜਿਹਾ ਫਲ ਇਹਨੂੰ ਪ੍ਰਾਪਤ ਹੋਵੇਗਾ। ਐਵੇਂ ਨਹੀਂ ਕੁਝ ਬਣਿਆ ਜਾਣਾ ਕਿਸੇ ਦੇ ਪਾਸੋਂ।
ਸਭ ਦੇ ਊਚੋ ਉੱਚਾ ਹੋਏ।
ਜੇ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੇਗਾ ਤਾਂ ਉੱਚੇ ਦੇਵਤੇ ਆਦਿਕ ਜੋ ਬ੍ਰਹਮਾ ਆਦਿਕ ਹੈ, ਉਹਨਾਂ ਤੋਂ ਵੀ ਉੱਚੇ ਮਰਾਤਬੇ ਵਾਲਾ ਹੋ ਜਾਏਗਾ।
ਨਾਨਕ ਸਾਚ ਸਮਾਵੈ ਸੋਏ।
ਹੋਰ ਕੀ ਦਸੀਏ, ਗੁਰੂ ਸਾਹਿਬ ਜੀ ਕਹਿੰਦੇ ਨੇ ਸੱਚ ਸਰੂਪ ਵਿੱਚ ਉਹ ਸਮਾ ਜਾਏਗਾ, ਸੱਚੇ ਪਰਮੇਸ਼ਰ ਦੇ ਸਰੂਪ 'ਚ ਭੇਦ ਹੋ ਜਾਏਗਾ, ਜਿਵੇਂ ਜਲ 'ਚ ਜਲ ਮਿਲ ਜਾਂਦਾ।
ਆਸਾ ਮਹੱਲਾ ਤੀਜਾ। ਭਗਤ ਰਤਾ ਜਨ ਸਹਿਜ ਸੁਭਾਏ।
ਜਿਹੜਾ ਪਰਮੇਸ਼ਰ ਦੀ ਭਗਤੀ 'ਚ ਰੰਗਿਆ ਹੋਇਆ ਨਾ ਜਨ ਪ੍ਰੇਮੀ, ਉਹਦੇ ਅੰਦਰ ਸ਼ਾਂਤੀ ਸੁਭਾਅ ਹੋ ਜਾਂਦਾ ਹੈ, ਸਹਿਜੇ ਸੁਭਾਅ ਪ੍ਰਕਾਸ਼ ਹੋ ਜਾਂਦਾ ਵਾਹਿਗੁਰੂ ਦਾ।
ਗੁਰ ਕੈ ਭੈ ਸਾਚੈ ਸਾਚ ਸਮਾਏ।
ਸਤਿਗੁਰਾਂ ਦੇ ਭੈ ਜਿਹੜੇ ਰਹਿੰਦੇ ਉਹਨਾਂ ਦੇ ਔਗਣ ਮਿਟ ਜਾਂਦੇ ਹੈ। ਸੱਚੇ ਨਾਮ ਨੂੰ ਜਪ ਕਰਕੇ ਸੱਚੇ ਸਰੂਪ ਦੇ ਵਿੱਚ ਸਮਾ ਜਾਂਦੇ, ਭੇਦ ਹੋ ਜਾਂਦੇ ਹਨ।
ਬਿਨ ਗੁਰ ਪੂਰੇ ਭਗਤ ਨਾ ਹੋਏ।
ਸਤਿਗੁਰੂ ਪੂਰਿਆਂ ਦੀ ਸ਼ਰਨ ਤੋਂ ਬਗੈਰ ਕਿਸੇ ਤੋਂ ਭਗਤੀ ਨਹੀਂ ਹੋ ਸਕਦੀ, ਐਵੇਂ ਕੋਈ ਭਾਵੇਂ ਕੁਝ ਕਰੀ ਜਾਵੇ।
ਮਨਮੁਖ ਰੁੰਨੇ ਆਪਣੀ ਪਤ ਖੋਏ।
ਜਿਨ੍ਹਾਂ ਨੇ ਆਪਣੇ ਮਨ ਨੂੰ ਮੁਖੀ ਬਣਾਇਆ ਹੋਇਆ ਹੈ, ਉਹ ਰੋਂਦੇ ਹੀ ਵੇਖੀਦੇ ਹੈ। ਆਪਣੀ ਇੱਜ਼ਤ ਕਾਮ ਕ੍ਰੋਧ ਆਦਿਕਾਂ 'ਚ ਖੋ ਲੈਂਦੇ, ਗੁਆ ਲੈਂਦੇ ਹੈ, ਜਾਂ ਭੇਖ ਬਣਾਉਣ 'ਚ ਪਖੰਡਾਂ 'ਚ ਗੁਆ ਲੈਂਦੇ ਹਨ।
ਮੇਰੇ ਮਨ ਹਰ ਜਪ ਸਦਾ ਧਿਆਏ।
ਹੇ ਮੇਰੇ ਪਿਆਰੇ ਮਨ, ਹਰੀ ਦਾ ਜਾਪ ਬਾਣੀ ਨਾਲ ਵੀ ਕਰਿਆ ਕਰ, ਸਦਾ ਮਨ ਨੂੰ ਧਿਆ ਕਰ, ਬਿਰਤੀ ਬਣਾ ਕੇ ਧਿਆਇਆ ਕਰ।
ਸਦਾ ਆਨੰਦ ਹੋਵੈ ਦਿਨ ਰਾਤੀ।
ਤੈਨੂੰ ਸਦਾ ਆਨੰਦ ਜੋ ਰਹਿਣ ਵਾਲਾ, ਕਦੇ ਨਾਸ ਨਾ ਹੋਵੇ ਆਨੰਦ, ਉਹ ਤੈਨੂੰ ਰਾਤ ਦਿਨੇ ਪ੍ਰਾਪਤ ਹੋਵੇਗਾ।
ਜੋ ਇੱਛੈ ਸੋਈ ਫਲ ਪਾਏ।
ਤੈਨੂੰ ਵਿਦਿਆ ਰੂਪੀ ਰਾਤ ਤੋਂ ਗਿਆਨ ਰੂਪੀ ਦਿਨ ਚੜ੍ਹ ਜਾਏਗਾ।
ਜੋ ਇੱਛੈ ਸੋਈ ਫਲ ਪਾਏ।
ਜੋ ਇੱਛਾ ਕਰੇਗਾ ਉਹ ਫਲ ਧਰਮ ਅਰਥ ਕਾਮ ਮੋਖ ਪਾ ਲਵੇਂਗਾ।
ਰਹਾਉ ਗੁਰ ਪੂਰੇ ਤੇ ਪੂਰਾ ਪਾਏ।
ਇਹ ਤਾਂ ਭਾਈ ਪੂਰਨ ਸਤਿਗੁਰਾਂ ਤੋਂ ਪੂਰਾ ਆਨੰਦ ਪਾਇਆ ਜਾਂਦਾ ਹੈ।
ਹਿਰਦੈ ਸ਼ਬਦ ਸਚ ਨਾਮ ਵਸਾਏ।
ਜੇ ਹਿਰਦੇ ਵਿੱਚ ਸੱਚਾ ਸ਼ਬਦ ਵਸਿਆ ਹੋਇਆ ਹੋਵੇ ਗੁਰਾਂ ਦਾ ਉਪਦੇਸ਼, ਤਾਂ ਸੱਚੇ ਨਾਮ ਨੂੰ ਮਨ 'ਚ ਵਸਾਉਣਾ ਕਰੇ।
ਅੰਤਰ ਨਿਰਮਲ ਅੰਮ੍ਰਿਤ ਸਰ ਨਾਏ।
ਜਿਹੜੇ ਅੰਮ੍ਰਿਤਸਰ ਸਾਹਿਬ ਵਿੱਚ ਇਸ਼ਨਾਨ ਕਰਦੇ ਆ ਗੁਰੂ ਕੇ 'ਚ, ਅੰਦਰੋਂ ਮਨ ਉਹਨਾਂ ਦੇ ਨਿਰਮਲ ਹੁੰਦੇ ਹਨ। ਇਸ ਤਰ੍ਹਾਂ ਅੰਤਰ ਨਿਰਮਲ ਅੰਮ੍ਰਿਤ ਦਾ ਸਰੋਵਰ ਸਾਧ ਸੰਗਤ ਹੈ ਮਹਾਰਾਜ ਦੀ, ਜਿਸ ਵਿੱਚ ਨਾਮ ਰੂਪੀ ਜਲ ਹੈ। ਜਿਹੜੇ ਸਾਧ ਸੰਗਤ ਰੂਪੀ ਅੰਮ੍ਰਿਤ ਸਰੋਵਰ 'ਚ ਨਹਾਉਂਦੇ ਹੈ, ਉਹਨਾਂ ਦੇ ਅੰਦਰੋਂ ਨਿਰਮਲ ਹੋ ਜਾਂਦੇ ਚਿੱਤ। ਅੰਮ੍ਰਿਤ ਦਾ ਸਰੋਵਰ ਅੰਦਰ ਹੀ ਹੈ, ਪਰਮੇਸ਼ਰ ਦਾ ਜਿਹੜਾ ਆਨੰਦ ਹੈ ਉਸ ਵਿੱਚ ਨਹਾਉਣਾ ਕਰੇ, ਮਲ ਬਖੇਪ ਅਵਰਨ ਆਦਿਕਾਂ ਦੀ ਮੈਲ ਤੋਂ ਨਿਰਮਲ ਹੋ ਜਾਂਦਾ ਹਿਰਦਾ।
ਸਦਾ ਸੂਚੇ ਸਾਚ ਸਮਾਏ।
ਜਿਹੜੇ ਸੱਚੇ ਨਾਮ ਵਿੱਚ ਮਿਲੇ ਹੋਏ ਆ ਨਾ, ਹਰ ਵਕਤ ਸਮਾਏ ਹੋਏ ਹੈ, ਉਹ ਸਦਾ ਵਾਸਤੇ ਸੁੱਚੇ ਹੈ, ਨਿਰਵਿਕਾਰ ਜੀਵਨ ਹਨ ਉਹਨਾਂ ਦੇ।
ਹਰ ਪ੍ਰਭ ਵੇਖੈ ਸਦਾ ਹਜੂਰ।
ਉਹ ਹਰੀ ਪ੍ਰਭੂ ਅਕਾਲ ਪੁਰਖ ਨੂੰ ਸਦਾ ਹਜ਼ੂਰ ਨੇੜੇ ਤੋਂ ਨੇੜੇ ਵੇਖਦੇ ਹਨ।
ਗੁਰ ਪ੍ਰਸਾਦ ਰਹਿਆ ਭਰਪੂਰ।
ਸਤਿਗੁਰਾਂ ਦੀ ਕਿਰਪਾ ਦੁਆਰਾ ਪਰਮੇਸ਼ਰ ਨੂੰ ਵਿਆਪਕ ਹੋਇਆ ਦੇਖਦੇ ਹੈ ਉਹ।
ਜਹਾਂ ਜਾਉ ਤਹ ਵੇਖਾ ਸੋਏ।
ਉਹ ਤਾਂ ਜਿੱਥੇ ਵੀ ਜਾਂਦੇ ਆ ਲੋਕ ਵਿੱਚ ਪਰਲੋਕ 'ਚ, ਸੋ ਉਸ ਪਰਮੇਸ਼ਰ ਨੂੰ ਵੇਖਣਾ ਕਰਦੇ ਆ।
ਗੁਰ ਬਿਨ ਦਾਤਾ ਅਵਰ ਨ ਕੋਇ।
ਸਤਿਗੁਰਾਂ ਤੋਂ ਬਗੈਰ ਦਾਤਾ ਵੀ ਅਵਰ ਸਥਾਨ 'ਚ ਹੋਰ ਕੋਈ ਨਹੀਂ, ਸਤਿਗੁਰੂ ਹੀ ਦਾਤੇ ਹੈ ਅੰਮ੍ਰਿਤ ਨਾਮ ਦੇ।
ਗੁਰ ਸਾਗਰ ਪੂਰਾ ਭੰਡਾਰ।
ਗੁਰੂ ਸਾਹਿਬ ਤਾਂ ਸੰਸਾਰ ਸਮੁੰਦਰ ਦੇ ਵਿੱਚ ਪੂਰਨ ਭੰਡਾਰੇ ਹੈ, ਜਿਵੇਂ ਸਮੁੰਦਰ ਹੈ ਨਾ ਜਲ ਦਾ ਭੰਡਾਰਾ, ਇਸੇ ਪ੍ਰਕਾਰ ਜਿਵੇਂ ਰਤਨਾਂ 14 ਰਤਨਾਂ ਦਾ ਭੰਡਾਰਾ ਹੈ, ਸਮੁੰਦਰ ਤੋਂ ਜਿਵੇਂ 14 ਰਤਨ ਨਿਕਲੇ ਸੀ ਖੀਰ ਸਮੁੰਦਰ ਨੂੰ ਰਿੜਕਣੇ ਕਰਕੇ, ਇਸੇ ਪ੍ਰਕਾਰ ਸੰਸਾਰ ਦੇ ਅੰਦਰ ਗੁਰੂ ਸਾਹਿਬ ਸਾਗਰ ਦੀ ਨਿਆਈ ਹੈ, ਪੂਰੇ ਭੰਡਾਰੇ ਹੈ ਗੁਣਾਂ ਦੇ। ਸ੍ਰੀਮਨ ਰੰਭਾ ਵਾਰਨੀ ਧਨਖ ਧਨੰਤਰ ਬਾਜ, ਬਿਖ ਤੇਰ ਸਸ ਕਲਪ ਤਰ ਸੰਖ ਅਮੀ ਗਜਰਾਜ। 14 ਦਿਨ ਨਿਕਲੇ ਸੀ। ਗੁਰੂ ਮਹਾਰਾਜ ਸਾਹਿਬ 'ਚ ਸ੍ਰੀ ਲక్ష్ਮੀ ਭਗਤੀ ਹੈ ਤੇ ਕੌਂਸਕ ਮਣੀ ਸਰਦਾ ਹੈ, ਰੰਭਾ ਦੀ ਨਿਆਈ ਸ਼ਾਂਤੀ ਹੈ ਅਤੇ ਬਾਰਨੀ ਦੀ ਨਿਆਈ ਪ੍ਰੇਮ ਹੈ, ਸ੍ਰੀ ਮਹਾਰਾਜ ਧਨਖ ਦੀ ਨਿਆਈ ਧਰਮ ਹੈ ਅਤੇ ਇਸੇ ਪ੍ਰਕਾਰ ਧਨੰਤਰ ਦੀ ਨਿਆਈ ਉਦਮ ਹੈ ਤੇ ਬਾਜ ਘੋੜੇ ਦੀ ਨਿਆਈ। ਸਾਧ ਸੰਗਤ ਜੀ, ਜਿਹੜਾ ਕਿ ਯੋਗ ਹੈ, ਬਿਰਤੀ ਨੂੰ ਜੋੜਨਾ ਇਹ ਘੋੜੇ ਦੀ ਨਿਆਈ ਹੈ। ਅਤੇ ਵੇਖੋ ਸਾਧ ਸੰਗਤ ਦੀ ਨਿੰਦਿਆ ਕਰਨ ਤੋਂ ਹਟਾਉਣਾ, ਸੰਤ ਕੇ ਦੁੱਖ ਆਰਜਾ ਘਟੈ, ਇਹ ਜ਼ਹਿਰ ਹੈ। ਤੇ ਬਿਖ ਧੇਨ ਸਾਧ ਸੰਗਤ ਕਾਮ ਧੇਨ ਹੈ ਮਹਾਰਾਜ ਸਾਹਿਬ ਦੇ ਵਿੱਚ। ਸਸ ਚੰਦਰਮਾ ਦੀ ਨਹੀਂ ਵਿਰਾਗ ਹੈ, ਕਲਪਤਰ ਅਭਿਆਸ ਹੈ ਜਿਹੜੇ ਕਰਦੇ ਹੈ। ਅਤੇ ਸੰਖ ਦੀ ਨਿਆਈ Kirtan ਹੈ, ਅੰਮ੍ਰਿਤ ਦੀ ਨਿਆਈ ਨਾਮ ਹੈ ਤੇ ਗਜਰਾਜ ਦੀ ਨਿਆਈ ਮਸਤ ਹੋ ਕੇ ਚੱਲਣਾ ਬਿਰਤੀ ਦਾ, ਜਿਹੜਾ ਬ੍ਰਹਮਾਕਾਰ ਬਿਰਤੀ ਦਾ ਹੋ ਕੇ ਇਉਂ ਰਤਨਾ ਕਰਕੇ ਪੂਰੇ ਭੰਡਾਰੇ ਹੈ ਗੁਰੂ ਸਾਹਿਬ। ਸਾਗਰ ਦੀ ਨਿਆਈ, ਸਮੁੰਦਰ ਦੀ ਨਿਆਈ ਹਨ।
ਊਤਮ ਰਤਨ ਜਵਾਹਰ ਅਪਾਰ।
ਸਤਿਗੁਰਾਂ 'ਚ ਉੱਤਮ ਗੁਣ ਜਿਹੜੇ ਰਤਨ ਵਿਰਾਗ ਆਦਿਕ, ਜਵਾਹਰ ਗਿਆਨ ਆਦਿਕ ਪਾਰਾਵਾਰ ਤੋਂ ਰਹਿਤ ਹਨ।
ਗੁਰ ਪ੍ਰਸਾਦੀ ਦੇਵਨਹਾਰ।
ਇਹ ਤਾਂ ਜਿਨ੍ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਉਹਨਾਂ ਨੂੰ ਪਰਮੇਸ਼ਰ ਦੇਣ ਵਾਲਾ ਦਾਤ ਬਖਸ਼ਦਾ ਹੈ।
ਨਾਨਕ ਬਖਸ਼ੇ
ਜੋ ਗੁਰਾਂ ਦੀ ਪ੍ਰਸਾਦੀ ਕਿਰਪਾ ਵਾਲੇ ਹੈ, ਉਹਨਾਂ ਨੂੰ ਸਤਿਗੁਰੂ ਸਾਹਿਬ ਦੇਣ ਵਾਲੇ ਹਨ।
ਨਾਨਕ ਬਖਸ਼ੇ ਬਖਸ਼ਣਹਾਰ।
ਉਹਨਾਂ ਨੂੰ ਬਖਸ਼ਣਹਾਰਾ ਪਰਮੇਸ਼ਰ ਸਤਿਗੁਰੂ ਜੀ ਕਹਿੰਦੇ ਬਖਸ਼ ਲੈਂਦਾ, ਉਹਨਾਂ ਦੇ ਪਿੱਛੇ ਹੋਰ ਸੰਸਾਰ ਨੂੰ ਵੀ ਬਖਸ਼ਣਹਾਰਾ ਬਖਸ਼ ਲੈਂਦਾ।
ਆਸਾ ਮਹੱਲਾ ਤੀਜਾ। ਗੁਰ ਸਾਇਰ ਸਤਿਗੁਰ ਸੱਚ ਸੋਏ।
ਗੁਰੂ ਮਹਾਰਾਜ ਸਾਹਿਬ ਤਾਂ ਭਾਈ ਸੈਰ ਸਮੁੰਦਰ ਦੀ ਨਿਆਈਂ ਹੈ। ਸੱਚੇ ਸਤਿਗੁਰੂ ਵਾਹਿਗੁਰੂ ਦੀ ਸਿਫਤ ਰੂਪ ਜਿਨ੍ਹਾਂ ਵਿੱਚ ਅੰਮ੍ਰਿਤ ਜਲ ਹੈ। ਗੁਰ ਸਾਇਰ ਗੁਰੂ ਸਾਹਿਬ ਕਾਵਿ ਦੇ ਉਚਾਰਨ ਵਾਲੇ, ਬਾਣੀ ਦੇ ਉਚਾਰਨ ਵਾਲੇ ਹਨ। ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਸੱਚੇ ਸਤਿਗੁਰੂ ਸਾਡੇ ਬਾਣੀ ਰੂਪ ਕਵਿਤਾ ਨੂੰ ਉਚਾਰਨ ਵਾਲੇ ਹਨਗੇ, ਬਾਣੀ ਦੀ ਕਾਵਿ ਉਚਾਰਨ ਵਾਲੇ ਹਨ ਸੱਚੇ ਪਾਤਸ਼ਾਹ। ਨਾਨਕ ਸਾਇਰ ਇਵ ਕਿਹਾ, ਜਿਵੇਂ ਪਹਿਲੇ ਪਾਤਸ਼ਾਹ ਨੇ ਬਚਨ ਕੀਤੇ ਹੈ। ਇਸ ਤਰ੍ਹਾਂ ਗੁਰ ਸਾਇਰ ਸਤਿਗੁਰ ਸੱਚ ਸੋਏ। ਗੁਰੂ ਸਾਹਿਬ ਸਾਰ ਸਮੁੰਦਰ ਹੈ ਨਾ ਸੰਸਾਰ ਜਿਹੜਾ, ਇਹਦੇ ਵਿੱਚ ਸੱਚੇ ਦੀ ਸੋਭਾ ਦੇਣ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਆਪ ਹਨ ਕੇਵਲ।
ਪੂਰੈ ਭਾਗ ਗੁਰ ਸੇਵਾ ਹੋਏ।
ਜਿਨ੍ਹਾਂ ਦੇ ਪੂਰਨ ਭਾਗ ਹਨ, ਉਹਨਾਂ ਤੋਂ ਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਹੁੰਦੀ ਹੈ, ਹੋਰ ਨਹੀਂ ਕੋਈ ਕਰ ਸਕਦਾ।
ਸੋ ਬੂਝੈ ਜਿਸ ਆਪ ਬੁਝਾਏ।
ਇਸ ਗੱਲ ਨੂੰ ਉਹ ਸਮਝਦਾ ਹੈ ਜਿਨ੍ਹਾਂ ਨੂੰ ਸਤਿਗੁਰੂ ਆਪ ਸਿੱਖਿਆ ਦੇ ਕੇ ਸਮਝਾ ਦਿੰਦੇ ਹਨ।
ਗੁਰ ਪ੍ਰਸਾਦੀ ਸੇਵ ਕਰਾਏ।
ਉਹ ਸਤਿਗੁਰਾਂ ਦੀ ਸੇਵਾ ਕਿਰਪਾ ਕਰਕੇ, ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰਕੇ ਗੁਰ ਪ੍ਰਸਾਦੀਆਂ ਦੇ ਪਾਸੋਂ ਜਿਨ੍ਹਾਂ ਤੇ ਗੁਰਾਂ ਦੀ ਕਿਰਪਾ ਹੈ, ਉਹਨਾਂ ਤੋਂ ਆਪ ਜਪਣਾ ਤੇ ਹੋਰਨਾਂ ਨੂੰ ਮਹਾਰਾਜ ਨਾਮ ਜਪਾਉਣਾ, ਇਹ ਸੇਵਾ ਕਰਾਉਂਦੇ ਹਨ।
ਗਿਆਨ ਰਤਨ ਸਭ ਸੋਝੀ ਹੋਏ।
ਇਹ ਗਿਆਨ ਤੇ ਰਤਨ ਵਿਰਾਗ ਕਰਕੇ, ਰਤਨ ਗੁਰਾਂ ਦੇ ਸ਼ਬਦ ਕਰਕੇ ਗਿਆਨ ਹੁੰਦਾ ਹੈ। ਸਾਰੀ ਲੋਕ ਪਰਲੋਕ ਦੀ ਸੂਝ ਹੋ ਜਾਂਦੀ ਹੈ, ਸਮਝ ਹੋ ਜਾਂਦੀ ਹੈ।
ਗੁਰ ਪ੍ਰਸਾਦ ਅਗਿਆਨ ਬਿਨਾਸੈ।
ਗੁਰਾਂ ਦੀ ਕਿਰਪਾ ਕਰਕੇ ਅਗਿਆਨ ਦਾ ਹਨੇਰਾ ਨਾਸ ਹੋ ਜਾਂਦਾ ਹੈ।
ਅਨਦਿਨ ਜਾਗੈ ਵੇਖੈ ਸੱਚ ਸੋਏ।
ਔਰ ਰਾਤ ਦਿਨ ਉਹਦਾ ਮਨ ਗਿਆਨ 'ਚ ਜਾਗ ਪੈਂਦਾ, ਸੋ ਸੱਚੇ ਨੂੰ ਵੇਖਦਾ ਸਾਰਿਆਂ ਥਾਵਾਂ ਵਿੱਚ,
ਰਹਾਉ।
ਸੱਚੇ ਦੀ ਸੋਭਾ ਕਰਦਾ ਹੈ।
ਰਹਾਉ ਮੋਹ ਗੁਮਾਨ ਗੁਰ ਸ਼ਬਦ ਜਲਾਏ।
ਰਹਾਉ ਵਿਸਰਾਮ ਦੇ ਕੇ ਕਹਿੰਦੇ ਜਿਹੜਾ ਮੋਹ ਹੈ ਸਰੀਰਾਂ ਦਾ ਤੇ ਗੁਮਾਨ ਹੈ ਗੁਣਾਂ ਦਾ, ਇਹ ਗੁਰਾਂ ਦੇ ਸ਼ਬਦ ਅਭਿਆਸ ਕਰਕੇ ਜਾਲ ਦਿੰਦੇ ਹਨ ਇਸ ਅਗਨੀ ਕਰਕੇ।
ਪੂਰੇ ਗੁਰ ਤੇ ਸੋਝੀ ਪਾਏ।
ਪੂਰਨ ਸਤਿਗੁਰਾਂ ਦੁਆਰਾ ਸੋਝੀ ਸਰੂਪ ਦੀ ਸਮਝ ਪਾਉਂਦੇ ਹਨ ਉਹ।
ਅੰਤਰ ਮਹਿਲ ਗੁਰ ਸ਼ਬਦ ਪਛਾਣੈ।
ਅੰਦਰੀ ਮਹੱਲ ਸਾਰਿਆਂ ਮਹਿਲਾਂ ਦਾ ਮਾਲਕ ਮਹੱਲ ਰੂਪ ਬ੍ਰਹਮ ਹੈ ਆਪ, ਅਧਿਸ਼ਟਾਨ ਸਰੂਪ ਗੁਰਾਂ ਦੇ ਸ਼ਬਦ ਕਰਕੇ ਪਛਾਣੀਦਾ ਹੈ।
ਆਵਣ ਜਾਣ ਰਹੈ ਥਿਰ ਨਾਮ ਸਮਾਣੇ।
ਜੇ ਮਹਾਰਾਜ ਦੇ ਨਾਮ ਵਿੱਚ ਮਸਤ ਹੋ ਕੇ ਸਥਿਤ ਹੋ ਜਾਵੇ ਨਾ, ਨਾਮ ਵਿੱਚ ਮਿਲ ਜਾਵੇ, ਫਿਰ ਆਉਣ ਜਾਣ ਤੋਂ ਰਹਿਤ ਹੋ ਕੇ ਫਿਰ ਸਥਿਤ ਹੋ ਜਾਂਦਾ ਸਰੂਪ ਵਿੱਚ।
ਜੰਮਣ ਮਰਨਾ ਹੈ ਸੰਸਾਰ।
ਆਉਣ ਜਾਣ ਤੋਂ ਰਹਿਤ ਹੁੰਦਾ, ਜਿਹੜਾ ਨਾਮ ਵਿੱਚ ਮਸਤ ਹੋ ਕੇ ਫਿਰ ਸਥਿਤ ਹੋ ਜਾਂਦਾ ਜਿਹਦਾ ਚਿੱਤ।
ਜੰਮਣ ਮਰਨਾ ਹੈ ਸੰਸਾਰ।
ਇਹ ਸਾਰੇ ਸੰਸਾਰ ਨਹੀਂ ਜੰਮਣਾ ਤੇ ਮਰਨਾ ਬਣਿਆ ਹੋਇਆ ਹੈ।
ਮਨਮੁਖ ਅਚੇਤ ਮਾਇਆ ਮੋਹ ਗੁਵਾਰ।
ਮਨਮੁਖ ਜਿਹੜੇ ਹੈ ਚੇਤ ਭੁੱਲੇ ਹੋਏ ਹੈ ਅਤੇ ਮਾਇਆ ਦੇ ਮੋਹ ਦਾ ਗੁਬਾਰ ਹਨੇਰਾ ਚੜਿਆ ਹੋਇਆ ਹੈ, ਗੁਬਾਰ ਬੇਸਮਝ ਹੋ ਰਹੇ ਹਨ।
ਪਰ ਨਿੰਦਾ ਬਹੁ ਕੂੜ ਕਮਾਵੈ।
ਪਰਾਈ ਨਿੰਦਿਆ ਕਰਦੇ ਰਹਿੰਦੇ ਹੈ, ਬਾਹਲੀ ਝੂਠ ਦੀ ਕਮਾਈ ਕਰਦੇ ਰਹਿੰਦੇ ਹਨ।
ਵਿਸ਼ਟਾ ਕਾ ਕੀੜਾ ਵਿਸ਼ਟਾ ਮਾਹਿ ਸਮਾਵੈ।
ਜਿਵੇਂ ਮੈਲੇ ਦਾ ਜਿਹੜਾ ਕੀੜਾ ਹੁੰਦਾ ਮੈਲੇ 'ਚ ਹੀ ਸਮਾਇਆ ਰਹਿੰਦਾ ਹੈ, ਇਵੇਂ ਮਾਤਾ ਦੇ ਗਰਭ ਰੂਪੀ ਬਿਸ਼ਟਾ ਦੇ ਕੀੜੇ ਹੈ, ਇੱਥੇ ਵਿਸ਼ਿਆਂ ਰੂਪੀ ਬਿਸ਼ਟਾ 'ਚ ਹੀ ਸਮਾਏ ਰਹਿੰਦੇ ਹਨ।
ਸਤ ਸਤ ਸੰਗਤ ਮਿਲ ਸਭ ਸੋਝੀ ਪਾਏ।
ਜੇ ਸਤਿਗੁਰੂ ਦੀ ਸੰਗਤ ਨਾਲ ਇਹ ਜੀਵ ਮਿਲੇ ਤਾਂ ਇਹ ਸਾਰੀ ਸਮਝ ਨੂੰ ਪਾ ਸਕਦਾ ਹੈ।
ਗੁਰ ਕਾ ਸ਼ਬਦ ਹਰ ਭਗਤ ਦ੍ਰਿੜਾਏ।
ਗੁਰੂ ਸਾਹਿਬ ਦਾ ਸ਼ਬਦ ਤਾਂ ਭਾਈ ਉਪਦੇਸ਼ ਹੈ ਜਿਹੜਾ ਵਾਹਿਗੁਰੂ ਦੀ ਭਗਤੀ ਦ੍ਰਿੜ ਕਰਾਉਂਦਾ ਹੈ।
ਭਾਣਾ ਮੰਨੇ ਸਦਾ ਸੁਖ ਹੋਏ।
ਜਿਹੜਾ ਮਹਾਰਾਜ ਦੀ ਰਜ਼ਾ ਚੱਲੇ ਸਦਾ ਸੁਖ, ਉਸ ਨੂੰ ਨਾ ਨਾਸ ਹੋਣ ਵਾਲਾ ਸੁਖ ਪ੍ਰਾਪਤ ਹੁੰਦਾ ਹੈ।
ਨਾਨਕ ਸੱਚ ਸਮਾਵੈ ਸੋਏ।
ਸਤਿਗੁਰੂ ਅਮਰਦਾਸ ਸਾਹਿਬ ਜੀ ਕਹਿੰਦੇ ਹਨ, ਇਸ ਪ੍ਰਕਾਰ ਭਾਈ ਉਹ ਸੱਚ ਸਰੂਪ ਵਿੱਚ ਸਮਾ ਜਾਂਦਾ, ਭੇਦ ਹੋ ਜਾਂਦਾ, ਮੁਕਤ ਹੋ ਜਾਂਦਾ ਉਹ ਪੁਰਖ।
ਭਾਣਾ ਮੰਨੇ ਸਦਾ ਸੁਖ ਹੋਏ। ਨਾਨਕ ਸੱਚ ਸਮਾਵੈ ਸੋਏ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।